ਸੋ ਦੋਸਤੋ, ਜਿੱਥੇ ਦੇਸ਼ ਦੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਭਾਰੀ ਮੀਂਹ ਕਾਰਨ ਹੜ੍ਹਾਂ ਵਰਗੀ ਜਿਹੜੀ ਸਥਿਤੀ ਹੈ ਉਹ ਬਣੀ ਹੋਈ ਹੈ, ਉੱਥੇ ਹੀ ਪੰਜਾਬ ਦੇ ਲੋਕ ਮੀਂਹ ਦੀ ਇੱਕ ਇੱਕ ਬੂੰਦ ਲਈ ਤਰਸ ਰਹੇ ਹਨ। ਸੋ ਜੇ ਗੱਲ ਕਰੀਏ ਰਾੜਾ ਸਾਹਿਬ ਦੇ ਨੇੜਲੇ ਪਿੰਡ ਭਿੱਖੀ ਖੜਕਾਂ ਦੀ, ਤਾਂ ਇੱਥੇ ਦੀਆਂ ਵਸਨੀਕ ਔਰਤਾਂ ਵੱਲੋਂ ਇੰਦਰ ਦੇਵਤਾ ਨੂੰ ਖੁਸ਼ ਕਰਨ ਦੇ ਲਈ ਪੁਰਾਣੀ ਰਵਾਇਤ ਅਨੁਸਾਰ ਗੁੱਡੀ ਫੂਕੀ ਗਈ, ਜਿਸ ਵਿੱਚ ਗੁੱਡੀ ਨੂੰ ਅਰਥੀ ਤੇ ਪਾ ਕੇ ਸੀਵਿਆਂ ਵਿੱਚ ਲਿਜਾਇਆ ਗਿਆ। ਇਸ ਵੇਲੇ ਜਿੱਥੇ ਵੱਡੀ ਗਿਣਤੀ ਵਿੱਚ ਪਿੰਡ ਦੀਆਂ ਬਜ਼ੁਰਗ ਔਰਤਾਂ, ਵਹੁਟੀਆਂ, ਕੁੜੀਆਂ ਆਦਿ ਸਨ, ਉੱਥੇ ਹੀ ਛੋਟੀਆਂ ਬੱਚੀਆਂ ਵੀ ਮੌਜੂਦ ਸਨ, ਜਿਹੜੀਆਂ ਕਿ ਇਸ ਤਰ੍ਹਾਂ ਵਿਰਲਾਪ ਕਰ ਰਹੀਆਂ ਹਨ ਜਿਵੇਂ ਕਿ ਸੱਚਮੁੱਚ ਦੀ ਹੀ ਗੁੱਡੀ ਮਰ ਗਈ ਹੋਵੇ।
ਪਿੰਡ ਦੇ ਵਿੱਚ ਜਿੱਥੇ ਕਿ ਗੁੱਡੀ ਫੂਕੀ ਜਾ ਰਹੀ ਹੈ। ਕਹਿੰਦੇ ਪੁਰਾਣੀ ਪਰੰਪਰਾ ਹੈ ਕਿ ਜੇਕਰ ਮੀਂਹ ਨਾ ਪਵੇ ਤਾਂ ਗੁੱਡੀ ਨੂੰ ਫੂਕ ਦਿਓ, ਮੀਂਹ ਪੈ ਜਾਂਦਾ ਹੈ। ਪਰ ਜੇਕਰ ਅੱਜ ਦਾ ਆਪਾਂ ਸਮਾਂ ਵੇਖੀਏ, ਜੇ ਗੁੱਡੀਆਂ ਅੱਜ ਜਹਾਜ਼ ਚਲਾ ਰਹੀਆਂ ਨੇ, ਐਰੋਪਲੇਨ ਚਲਾ ਰਹੀਆਂ ਨੇ, ਟੈਂਕ ਚਲਾ ਰਹੀਆਂ ਨੇ, ਭਾਵ ਡਾਕਟਰ ਨੇ, ਇੰਜੀਨੀਅਰ ਨੇ, ਹਰ ਸੈਕਟਰ ਦੇ ਵਿੱਚ ਉਹ ਅੱਗੇ ਨੇ, ਫਿਰ ਗੁੱਡੀਆਂ ਹੀ ਕਿਉਂ ਫੂਕੀਆਂ ਜਾਂਦੀਆਂ ਨੇ? ਜੇਕਰ ਗੁੱਡੇ ਫੂਕੇ ਜਾਣ, ਕੀ ਉਹਨਾਂ ਦੇ ਨਾਲ ਮੀਂਹ ਪੈ ਸਕਦਾ ਹੈ? ਇਹ ਗੱਲਬਾਤ ਕਰਦੇ ਹਾਂ ਪਿੰਡ ਦੇ ਲੋਕਾਂ ਦੇ ਨਾਲ।
ਕਮਲਜੀਤ ਕੌਰ।
ਕਮਲਜੀਤ ਕੌਰ, ਕਿੰਨੀ ਉਮਰ ਆ ਤੁਹਾਡੀ?
ਮੇਰੀ ਹੈਗੀ 57।
ਲਗਭਗ 60 ਸਾਲ ਦੇ ਹੋ ਤੁਸੀਂ?
ਹਾਂ, 60-65 ਸਾਲ ਦੀ ਹਾਂ।
ਤੇ ਜ਼ਿੰਦਗੀ ਵਿੱਚ ਵੇਖਿਆ, ਕਿੰਨੀ ਕੁ ਵਾਰੀ ਦੇਖਦੇ ਹੋ, ਕਿੰਨੀ ਕੁ ਦੇਰ ਦੀ ਪਰੰਪਰਾ ਇਹ ਵੀ ਗੁੱਡੀ ਫੂਕਣ ਦੇ ਨਾਲ ਮੀਂਹ ਪੈਂਦਾ?
65 ਸਾਲ ਦੀ, 65 ਸਾਲ ਦੀ ਹੈ।
ਕੀ ਲੱਗਦਾ ਤੁਹਾਨੂੰ ਵੀ ਪੈਂਦਾ ਜਾਂ ਨਹੀਂ ਪੈਂਦਾ? ਪਹਿਲਾਂ ਇਹ ਪੁੱਛਣਾ ਚਾਹਾਂਗੇ।
ਕਈ ਵਾਰੀ ਪੈ ਵੀ ਜਾਂਦਾ, ਕਈ ਵਾਰੀ ਨਹੀਂ ਵੀ ਪੈਂਦਾ ਹੈਗਾ।
ਨਹੀਂ ਪੈਂਦਾ।
ਹਾਂਜੀ।
ਪਰ ਅੱਜ ਜਿਹੜੀਆਂ ਗੁੱਡੀਆਂ ਨੇ, ਜੇ ਦੇਖਿਆ ਜਾਵੇ ਤਾਂ ਗੁੱਡੀਆਂ ਹੀ ਬੱਚਿਆਂ ਨੂੰ ਕਿਹਾ ਜਾਂਦਾ, ਫੀਮੇਲ ਕੁੜੀ ਨੂੰ ਕਿਹਾ ਜਾਂਦਾ।
ਹਾਂਜੀ, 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 ਕੁੜੀ ਨੂੰ ਕਿਹਾ।
ਜਦੋਂ ਵੱਡੀਆਂ ਹੋ ਜਾਂਦੀਆਂ ਨੇ, ਉਹਨਾਂ ਨਾਲੇ ਲੜਾਈ ਝਗੜੇ ਹੁੰਦੇ ਨੇ, ਉਹੀ ਮਿਹਣੇ ਸਹਿੰਦੀਆਂ ਨੇ,
ਹਾਂਜੀ। ਸਹਿੰਦੀਆਂ ਜੀ, ਸਹਿੰਦੀਆਂ।
ਜੀ।
ਉਹੀ ਦਾਜ ਦੀ ਬਲੀ ਚੜ੍ਹਦੀਆਂ ਨੇ ਤੇ ਬਹੁਤ ਕੁਝ ਜ਼ਿੰਦਗੀ ਦੇ ਆਪਣੇ ਐਦਾਂ ਦੇ ਉਹ ਜਿਹੜੇ ਪਲ ਨੇ ਜਾਂ ਹਾਲਾਤ ਨੇ, ਉਹ ਪੂਰੀ ਜ਼ਿੰਦਗੀ ਵਿੱਚ ਬਤੀਤ ਕਰਦੀਆਂ ਨੇ ਹਰ, ਠੀਕ ਹੈ ਜੀ।
ਚੜ੍ਹਦੀਆਂ ਜੀ।
ਪਰ ਜਨਮ ਦੇਣੇ ਵਾਲੀ ਵੀ ਇੱਕ ਔਰਤ ਹੀ ਆ, ਉਸੇ ਔਰਤ ਨੂੰ ਫੂਕਦੇ ਆ, ਕਿਉਂ ਬਈ?
ਔਰਤ ਜੀ।
ਤੁਹਾਨੂੰ ਕੀ ਲੱਗਦਾ, ਤੁਹਾਡਾ ਕੀ ਕਹਿਣਾ ਇਹਦੇ ਬਾਰੇ? ਹਾਂਜੀ, ਤੁਹਾਡਾ ਕੀ ਕਹਿਣਾ?
ਗਲਤ ਹੀ ਆ, ਗਲਤ ਆ, ਗਲਤ ਹੈ ਕੰਮ।
ਲੱਗਦਾ ਗਲਤ ਆ?
ਹਾਂ, ਗੁੱਡਿਆਂ ਨੂੰ ਪਾਲਣਾ ਚਾਹੀਦਾ, ਪਾਲਣ ਪੋਸ਼ਣ ਵਧੀਆ ਕਰਨਾ ਚਾਹੀਦਾ ਉਹਨਾਂ ਦਾ।
ਜੇ ਹਾਂਜੀ, ਨਹੀਂ ਪਾਲਣ ਪੋਸ਼ਣ ਕਰਨਾ ਚਾਹੀਦਾ। ਜੇ ਮੀਂਹ ਆਪਾਂ ਗੁੱਡੀ ਫੂਕੇ ਤੇ ਪੈਂਦਾ ਹੈ, ਤੁਹਾਨੂੰ ਕੀ ਜੇ ਗੁੱਡਾ ਫੂਕ ਦਈਏ ਫਿਰ ਮੀਂਹ ਪਊਗਾ ਕਿ ਨਹੀਂ?
ਮਾਂ ਬਾਪ ਦੀ ਬੜੀ ਇੱਜ਼ਤ ਕਰਦੇ ਨੇ। ਹਾਂਜੀ। ਬਿਲਕੁਲ ਨਹੀਂ।
ਨਹੀਂ, ਗੁੱਡਾ ਫੂਕੇ ਤੇ ਪਊਗਾ ਨਹੀਂ?
ਨਹੀਂ ਪੈ ਸਕਦਾ,
ਨਹੀਂ ਪੈ ਸਕਦਾ।
ਕਰਕੇ ਦੇਖਣ ਲੋਕ।
ਨਹੀਂ ਪੈ ਸਕਦਾ।
ਕਿਉਂ ਨਹੀਂ ਪੈ ਸਕਦਾ?
ਬਸ ਇਹੀ ਤਾਂ ਫਰਕ ਇਹਨਾਂ ਨੇ ਰੱਖਿਆ ਹੋਇਆ ਗੁੱਡੀ ਦਾ।
ਹਾਂ, ਗੁੱਡੀ ਕਿਹਨਾਂ ਨੇ ਰੱਖਿਆ ਫਰਕ?
ਨਹੀਂ, ਪਤਾ ਕੀ ਹੈ ਜੀ, ਇਹ ਲੋਕਾਂ
ਸਾਰਿਆਂ ਨੇ, ਲੋਕਾਂ ਨੇ, ਸਾਰਿਆਂ ਨੇ, ਲੋਕਾਂ ਨੇ
ਹਾਂ ਹਾਂਜੀ
ਪਤਾ ਕੀ ਆ,
ਇਹੀ ਫਰਕ ਰੱਖਿਆ ਹੋਇਆ ਗੁੱਡੀਆਂ ਦਾ ਹੀ।
ਹਾਂਜੀ,
ਇਹ ਇੱਕ ਵਾਰ ਪਰੰਪਰਾ ਕਰਕੇ ਦੇਖਣ, ਸ਼ੁਰੂ ਕਰਕੇ ਦੇਖਣ, ਕੀ ਪਤਾ ਜੋ ਗੁੱਡੀ ਨਹੀਂ ਕਰ ਸਕਦੀ ਉਹ ਗੁੱਡੇ ਫੂਕੇ ਤੇ ਮੀਂਹ ਪੈ ਸਕਦਾ ਹੈ।
ਵੀ ਤੁਹਾਨੂੰ ਲੱਗਦਾ ਵੀ ਗੁੱਡੀ ਫੂਕਣ ਦੇ ਨਾਲ ਜਿਹੜਾ ਮੀਂਹ ਆ ਉਹ
ਜੀ ਹਾਂਜੀ, ਹਾਂਜੀ।
ਪੈ ਸਕਦਾ।
ਨਾ ਪਵੇ,
ਹਾਂਜੀ।
ਨਹੀਂ ਪੈ।
ਪਰ ਗੁੱਡੇ ਫੂਕਣ ਨਾਲ ਪੈ ਜਾਵੇ, ਹੋ ਸਕਦਾ?
ਕੀ ਪਤਾ ਜੀ, ਹਾਂਜੀ, ਪੈ ਸਕਦਾ।
ਮਤਲਬ ਇਹ ਲੋਕਾਂ ਨੇ, ਸਾਡੇ ਸਮਾਜ ਨੇ ਇਹ ਕਦੇ ਕਰਕੇ ਨਹੀਂ ਨਾ ਵੇਖਿਆ ਕਦੇ।
ਆਹੋ, ਗੁੱਡੀ ਦੇ ਕਰਕੇ ਦੇਖ ਲਿਆ ਬਸ।
ਹਾਂਜੀ,
ਗੁੱਡੀ ਦਾ ਹੀ ਕਰਕੇ ਦੇਖਿਆ।
ਹਾਂਜੀ,
ਇਹ ਕਰਕੇ ਦੇਖਣਾ ਚਾਹੀਦਾ, ਆਪਣੇ ਸਮਾਜ ਨੂੰ ਇਹ ਕਰਕੇ ਦੇਖਣਾ ਚਾਹੀਦਾ ਵੀ ਅਸੀਂ ਗੁੱਡਿਆਂ ਨੂੰ ਫੂਕ ਕੇ ਦੇਖੀਏ, ਕੀ ਪਤਾ ਭਗਵਾਨ ਮੀਂਹ ਪਾ ਦੇਵੇ,
ਜਿੰਨਾ ਕਹਿੰਦੇ ਕਸ਼ਟ, ਜਿੰਨਾ ਕਸ਼ਟ ਕੀਤਾ ਗੁੱਡੀ ਤੇ ਹੀ ਕੀਤਾ।
ਹਾਂ
ਪਰ ਲੋਕ ਨਹੀਂ ਕਰ ਰਹੇ ਕੁਛ।
ਹਾਂਜੀ।
ਹਾਂਜੀ, ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਗੁੱਡੀ ਫੂਕਣ ਦਾ ਜੀ ਗਲਤ ਹੈ।
ਗਲਤ ਲੱਗਦਾ?
ਹਾਂਜੀ,
ਗਲਤ ਹੈ, ਗਲਤ
ਕਿੰਨਾ ਕੁ ਗਲਤ ਲੱਗਦਾ?
ਗਲਤ ਹੈ ਜੀ ਸਾਰੀ ਮਤਲਬ ਸਭ।
ਬਹੁਤ ਜ਼ਿਆਦੇ ਆ।
ਤੁਸੀਂ ਅੱਜ ਆਏ ਵੀ ਹੋ।
ਅਸੀਂ ਵੀ ਇੱਕ ਗੁੱਡੀਆਂ ਵਾਂਗ ਇੱਕ ਪਲੇ ਆ ਮਾਂ ਬਾਪ ਦੇ ਘਰੇ, ਹੁਣ ਅਸੀਂ ਵੀ ਵਿਆਹ ਕੇ ਵਰ ਕੇ ਆਏ ਆ, ਹੁਣ ਅਸੀਂ ਵੀ ਇਹ ਹਾਲਾਤ ਦੇਖਦੇ ਹੀ ਹਾਂ।
ਹਾਂ ਹਾਂ, ਕੀ ਨਾਮ ਆ?
ਗੁਰਬਾਣੀ ਕੌਰ ਹੈ ਜੀ। ਗੁਰਬਾਣੀ ਕੌਰ।
ਗੁਰਬਾਣੀ ਕੌਰ। ਕਿਹੜੀ ਕਲਾਸ ਪੜ੍ਹਦੇ ਹੋ?
7th 'ਚ ਜੀ।
ਹੁਣ ਤੁਸੀਂ ਕਿੱਥੇ ਆਏ ਸੀ ਬੇਟਾ?
ਅਸੀਂ ਇੱਥੇ ਗੁੱਡੀ ਫੂਕਣ ਆਏ ਸੀ ਜੀ ਸੂਏ 'ਤੇ।
ਹਾਂ, ਕਿਵੇਂ ਲੱਗਿਆ ਤੁਹਾਨੂੰ?
ਇਹ ਮਤਲਬ ਬਹੁਤ ਬੁਰਾ ਲੱਗਦਾ ਵੀ ਗੁੱਡੀਆਂ ਨੂੰ ਕਾਹਤੋਂ ਫੂਕਦੇ, ਗੁੱਡਿਆਂ ਨੂੰ ਕਾਹਤੋਂ ਨਹੀਂ ਫੂਕਦੇ, ਹੈ ਨਾ। ਗੁੱਡੀਆਂ ਨੂੰ ਫੂਕਣ ਦਾ ਇਹੀ ਮਤਲਬ ਆ ਵੀ ਹੈ ਨਾ ਕੁੜੀਆਂ ਨੂੰ ਫੂਕਦੇ ਨੇ। ਕੁੜੀਆਂ ਅੱਜ ਤੱਕ ਕਿੰਨਾ ਅੱਗੇ ਪਹੁੰਚ ਚੁੱਕੀਆਂ ਨੇ, ਪੜ੍ਹਾਈ 'ਚ ਵੀ ਅੱਗੇ ਨੇ, ਆਪਣੇ ਭਾਰਤ ਦਾ ਕਿੰਨਾ ਨਾਂ ਰੌਸ਼ਨ ਕਰਦੀਆਂ ਨੇ, ਵੀ ਇਹਨੂੰ ਦੇਖ ਕੇ ਬਹੁਤ ਦੁੱਖ ਲੱਗਦਾ ਗਾ। ਵੀ ਮਤਲਬ ਸਮਾਜ ਇੱਕ ਵਾਰ ਗੁੱਡਿਆਂ ਨੂੰ ਫੂਕ ਕੇ ਤਾਂ ਦੇਖੇ ਵੀ ਮੀਂਹ ਪੈਂਦਾ ਹੈ ਨਹੀਂ, ਵੀ ਗੁੱਡਿਆਂ ਨੂੰ ਤਾਂ ਫੂਕ ਰਹੇ ਨੇ ਇਹ। ਇਹਨਾਂ ਨੇ ਇੱਕ ਵਾਰ ਦੇਖ ਲਿਆ ਵੀ ਗੁੱਡੀਆਂ ਫੂਕਣ ਦੇ ਮੀਂਹ ਪੈਂਦਾ, ਇਹ ਇਹਨਾਂ ਨੇ ਹੀ ਪਰੰਪਰਾ ਚਲਾ ਤੀ, ਗੁੱਡਿਆਂ ਨੂੰ ਵੀ ਫੂਕਣਾ ਚਾਹੀਦਾ ਹੈ। ਇੱਥੇ ਸਾਰੇ ਇੰਨੀਆਂ ਨਾ ਗੁੱਡੀਆਂ ਨੇ,
ਤੁਹਾਨੂੰ ਬੁਰਾ ਲੱਗਿਆ?
ਬਹੁਤ ਬੁਰਾ ਲੱਗਦਾ ਜੀ ਦੇਖ ਕੇ।
ਬਹੁਤ ਬੁਰਾ ਲੱਗਦਾ।
ਗੁਰੂ ਸਾਹਿਬ ਵੀ ਨਹੀਂ ਕਹਿੰਦੇ ਵੀ ਹੈ ਨਾ ਗੁੱਡੀਆਂ ਨੂੰ ਫੂਕੋ, ਉਹ ਹੈ ਨਾ ਮਾਂ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।